ਚੋਣ ਨਤੀਜਿਆਂ ਤੋਂ ਪਹਿਲਾਂ ਸਿਆਸੀ ਹਲਚਲ ਤੇਜ਼। ਬੀਜੇਪੀ ਪ੍ਰਧਾਨ ਜੇਪੀ ਨੱਡਾ ਦੇ ਘਰ ਵੱਡੀ ਮੀਟਿੰਗ, ਅਮਿਤ ਸ਼ਾਹ ਸਣੇ ਪਾਰਟੀ ਦੇ ਕਈ ਵੱਡੇ ਲੀਡਰ ਪਹੁੰਚੇ। ਐਗਜ਼ਿਟ ਪੋਲਸ ਤੇ ਸੋਨੀਆ ਗਾਂਧੀ ਦਾ ਵੱਡਾ ਬਿਆਨ, ਬੋਲੇ ਨਤੀਜਿਆਂ ਦਾ ਕਰੋ ਇੰਤਜ਼ਾਰ, ਸਾਨੂੰ ਪੂਰੀ ਉਮੀਦ, ਐਗਜ਼ਿਟ ਪੋਲ ਦੇ ਬਿਲਕੁਲ ਉਲਟ ਹੋਵੇਗਾ ਰਿਜ਼ਲਟ। ਐਗਜ਼ਿਟ ਪੋਲ ਤੋਂ ਬਾਅਦ ਸ਼ੇਅਰ ਬਾਜ਼ਾਰ 'ਚ ਬੰਪਰ ਉਛਾਲ, ਸੈਂਸੈਕਸ 'ਚ 2000 ਤੋਂ ਵੱਧ ਅੰਕਾਂ ਦੀ ਰਿਕਾਰਡ ਤੇਜ਼ੀ, ਨਿਫਟੀ 'ਚ 600 ਅੰਕਾਂ ਦਾ ਉਛਾਲ। ਦੇਸ਼ 'ਚ ਕਿਸ ਦੀ ਬਣੇਗੀ ਸਰਕਾਰ, ਬਸ ਹੁਣ ਕੁਝ ਘੰਟਿਆਂ ਦਾ ਇੰਤਜ਼ਾਰ। ਕੱਲ ਸਵੇਰੇ 8 ਵਜੇ ਸ਼ੁਰੂ ਹੋਵੇਗੀ ਕਾਊਂਟਿੰਗ। news18 ਤੇ ਪਹਿਲੇ ਨਤੀਜੇ ਤੋਂ ਸਰਕਾਰ ਬਣਨ ਤੱਕ ਸਭ ਤੋਂ ਵੱਡੀ ਕਵਰੇਜ। ਥੋੜੀ ਦੇਰ 'ਚ ਚੋਣ ਕਮਿਸ਼ਨ ਦੀ ਵੱਡੀ ਪ੍ਰੈਸ ਕਾਨਫਰੰਸ, ਨਤੀਜਿਆਂ ਤੋਂ ਪਹਿਲਾਂ ਵਿਰੋਧੀਆਂ ਨੇ ਚੁੱਕੇ ਨੇ ਕਈ ਸਵਾਲ। ਈਵੀਐਮ ਤੋਂ ਪਹਿਲਾਂ ਪੋਸਟਲ ਬੈਲਟ ਦੀ ਕਾਊਂਟਿੰਗ ਦੀ ਕੀਤੀ ਹੈ ਮੰਗ। ਚੋਣਾਂ ਖਤਮ ਹੁੰਦਿਆਂ ਹੀ ਲੋਕਾਂ ਨੂੰ ਮਹਿੰਗਾਈ ਦਾ ਝਟਕਾ। ਅਮੂਲ ਤੋਂ ਬਾਅਦ ਵੇਰਕਾ ਤੇ ਮਦਰ ਡੇਅਰੀ ਨੇ ਵੀ ਵਧਾਏ ਰੇਟ, 2 ਰੁਪਏ ਪ੍ਰਤੀ ਲੀਟਰ ਮਹਿੰਗਾ ਹੋਇਆ ਦੁੱਧ। ਪੰਜਾਬ 'ਚ ਅੱਜ ਤੋਂ ਮਹਿੰਗਾ ਹੋਇਆ ਸੜਕ ਤੇ ਸਫ਼ਰ। ਅੰਮ੍ਰਿਤਸਰ ਦਿੱਲੀ ਨੈਸ਼ਨਲ ਹਾਈਵੇ ਤੇ ਬਣੇ ਟੋਲ ਹੋਏ ਮਹਿੰਗੇ, ਸਫ਼ਰ ਲਈ ਚੁਕਾਉਣੇ ਪੈਣਗੇ ਵੱਧ ਪੈਸੇ। news18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਵਿਧਾਨ ਸਭਾ ਸਪੀਕਰ ਨੂੰ ਮਿਲਣ ਪਹੁੰਚੇ ਨੇ sheetal angural। ਦਰਅਸਲ ਆਪਣਾ ਅਸਤੀਫਾ ਵਾਪਸ ਲੈਣ ਲਈ ਆਇਆ, ਇਹ ਕਿਹਾ ਹੈ sheetal angural ਨੇ। ਦੱਸ ਦਈਏ ਕਿ ਵਿਧਾਇਕ sheetal angural ਦੇ ਵੱਲੋਂ ਪਹਿਲਾਂ ਅਸਤੀਫਾ ਦੇ ਦਿੱਤਾ ਗਿਆ। ਆਮ ਆਦਮੀ ਪਾਰਟੀ ਦੇ ਵਿਧਾਇਕ ਬਾਅਦ ਦੇ ਵਿੱਚ ਬੀਜੇਪੀ ਜੁਆਇਨ ਕਰ ਗਏ ਸੀ ਲੋਕ ਸਭਾ ਚੋਣਾਂ ਦੇ ਦੌਰਾਨ, ਪਰ ਹੁਣ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲਿਆ ਹੈ। ਉਹਨਾਂ ਕਿਹਾ ਹੈ ਕਿ ਮੈਨੂੰ ਲੋਕਾਂ ਨੇ MLA ਬਣਾਇਆ ਹੈ, ਮੈਂ ਕਿਸੇ ਪਾਰਟੀ ਨੇ ਮੈਨੂੰ MLA ਨਹੀਂ ਬਣਾਇਆ। ਉਹਨਾਂ ਕਿਹਾ ਕਿ ਮੈਂ BJP 'ਚ ਹਾਂ ਜਾਂ ਨਹੀਂ, ਇਸ ਦਾ ਜਵਾਬ ਹਾਲੇ ਨਹੀਂ ਦੇ ਸਕਦਾ। ਉਹਨਾਂ ਕਿਹਾ ਕਿ ਜੇ ਸਰਕਾਰ ਨੇ ਧੱਕੇਸ਼ਾਹੀ ਕੀਤੀ ਤਾਂ ਹਾਈ ਕੋਰਟ ਜਾਵਾਂਗਾ। ਤਾਂ ਦੱਸ ਦਈਏ ਕਿ sheetal angural ਦੇ ਵੱਲੋਂ ਯੂ ਟਰਨ ਲਿਆ ਗਿਆ, ਜਿੱਥੇ ਪਹਿਲਾਂ ਆਮ ਆਦਮੀ ਪਾਰਟੀ ਦੀ ਟਿਕਟ ਤੇ ਵਿਧਾਇਕ ਬਣੇ, ਉਸ ਤੋਂ ਬਾਅਦ ਲੋਕ ਸਭਾ ਚੋਣਾਂ ਦੇ ਦੌਰਾਨ BJP ਦਾ ਪੱਲਾ ਫੜ ਲਿਆ ਤੇ ਬੀਤੇ ਕੱਲ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ ਤੇ ਅੱਜ ਉਹ ਵਿਧਾਨ ਸਭਾ ਸਪੀਕਰ ਨੂੰ ਮਿਲਣ ਪਹੁੰਚੇ ਨੇ। ਦੱਸ ਦਈਏ ਕਿ ਉਹਨਾਂ ਕਿਹਾ ਕਿ ਆਪਣਾ ਅਸਤੀਫਾ ਵਾਪਸ ਲੈਣ ਆਇਆ ਹਾਂ। ਇਹ ਵੀ ਕਿਹਾ ਕਿ ਮੈਨੂੰ ਲੋਕਾਂ ਨੇ MLA ਬਣਾਇਆ, ਕਿਸੇ ਪਾਰਟੀ ਨੇ ਨਹੀਂ। ਮੈਂ BJP 'ਚ ਹਾਂ ਜਾਂ ਨਹੀਂ, ਇਸ ਦਾ ਜਵਾਬ ਹਾਲੇ ਨਹੀਂ ਦੇ ਸਕਦਾ। ਜੇ ਸਰਕਾਰ ਨੇ ਧੱਕੇਸ਼ਾਹੀ ਕੀਤੀ ਤਾਂ ਹਾਈ ਕੋਰਟ ਜਾਵਾਂਗਾ। ਦੱਸ ਦਈਏ ਕਿ ਹਾਈ ਕੋਰਟ ਜਾਣ ਦੀ ਵੀ ਗੱਲ ਆਖੀ ਹੈ sheetal angural ਦੇ ਵੱਲੋਂ। ਤਾਂ ਵੱਡਾ ਉਲਟਫੇਰ ਇਸ ਨੂੰ ਕਿਹਾ ਜਾ ਸਕਦਾ ਹੈ, ਯੂ ਟਰਨ ਵੀ ਇਸ ਨੂੰ ਕਿਹਾ ਜਾ ਸਕਦਾ ਹੈ। ਆਖਿਰ ਕਿਉਂ sheetal angural ਵਾਰ-ਵਾਰ ਪਾਰਟੀ ਬਦਲ ਰਹੇ ਨੇ ਜਾਂ ਫਿਰ ਯੂ ਟਰਨ ਲੈ ਰਹੇ ਨੇ?
विधायक sheetal angural हमारे साथ हैं, उनसे बातचीत करते हैं। अंगुराल जी, आज यहाँ पहुंचे हैं अपना इस्तीफा वापस लेने के लिए, क्या कारण रहा?
कारण ये था कि मैंने जो इस्तीफा दिया था वो मैंने दिया था कि Lok Sabha Election के साथ इलेक्शन हो, कि जैसे हिमाचल में विधानसभा के इलेक्शन साथ हुए हैं, उन लोगों का भी विजन यही था। उन लोगों ने भी अपना इस्तीफा जो हिमाचल सरकार है उस स्पीकर साहब को दिया था, उसी सेम लड़ी में मैंने भी अपने पंजाब के स्पीकर साहब को इस्तीफा दे दिया था, पर मेरा स्पीकर साहब ने इस्तीफा मंजूर नहीं किया। पर आज फर्स्ट वर्किंग डे जो आज इलेक्शन के बाद है, मुझे आज बुला लिया। इसलिए मेरे लोग जो जलंधर के, जिन्होंने मुझे वोट दिया, मुझे MLA बनाया, मैंने उनके साथ चर्चा की, उन्होंने कहा कि ये वोट तो हमने आपको दिया, आपको लिए हमने MLA बनाया, हमने पार्टी नहीं देखी, कुछ नहीं देखा, हमने आपको MLA बना के भेजा। आप लोकतंत्र में जलंधर की सेवा के लिए अपना MLA पद का जो इस्तीफा वापस लो।
क्या मोटिव नजर आता है आपको इसके पीछे, इस्तीफा मंजूर इतने दिनों तक नहीं किया?
ये आप लोग समझदार हो इसके लिए। बाकी अगर कोई भी ऐसी बात होगी, अगर डेमोक्रेसी में मुझे तंग करने की कोशिश की जाएगी या मेरे पे दबाव बनाने की कोशिश की जाएगी तो मैं हाई कोर्ट जाऊंगा।
क्या लगता है, क्योंकि जिस तरह से आप BJP में शामिल हो गए थे उसके बाद इस्तीफा दिया था, तो आप भाजपा में हैं या नहीं हैं?
मैं सिर्फ तो सिर्फ आज इस्तीफे पे बोलने के लिए आया हूं। इस्तीफे के रिगार्डिंग जो मर्जी मुझसे पूछो। मैं MLA membership के लिए आज स्पीकर साहब को मिलने आया हूं, यहाँ पर पॉलिटिकल पार्टी के लिए नहीं आया।
तो आगे जो प्रोग्राम्स होते रहेंगे, आगे जो प्रोग्राम होंगे उनमें तो आप पार्टिसिपेट करेंगे।
आने वाले दिन में बताएंगे आप, आने वाले दिन में।
ਦੱਸ ਦਈਏ ਕਿ sheetal angural ਵਿਧਾਨ ਸਭਾ ਪਹੁੰਚੇ ਨੇ, ਸਪੀਕਰ ਨੂੰ ਮਿਲਣ ਪਹੁੰਚੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਮੈਨੂੰ ਕਿਸੇ ਪਾਰਟੀ ਨੇ ਵਿਧਾਇਕ ਨਹੀਂ ਬਣਾਇਆ, ਮੈਨੂੰ ਲੋਕਾਂ ਨੇ ਬਣਾਇਆ ਹੈ। ਦੱਸ ਦਈਏ ਕਿ ਜਲੰਧਰ ਵੈਸਟ ਤੋਂ ਵਿਧਾਇਕ ਚੁਣੇ ਗਏ ਸੀ sheetal angural, ਜਿਨ੍ਹਾਂ ਦੇ ਵੱਲੋਂ ਪਹਿਲਾਂ BJP join ਕੀਤੀ ਗਈ, ਅਸਤੀਫਾ ਦੇ ਦਿੱਤਾ ਗਿਆ ਆਪਣੇ ਅਹੁਦੇ ਤੋਂ, ਜਿਸ ਤੋਂ ਬਾਅਦ ਹੁਣ ਦੱਸ ਦਈਏ ਕਿ ਦੁਬਾਰਾ ਤੋਂ ਅਸਤੀਫਾ ਵਾਪਸ ਲਿਆ। ਤੇ ਸਾਡੇ ਪੱਤਰਕਾਰ, ਸਾਡੇ ਸਹਿਯੋਗੀ ਅੰਕਿਤ ਦੁਦਾਨੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਅੰਕਿਤ, ਤੁਸੀਂ ਗੱਲ ਕੀਤੀ ਆ sheetal angural ਦੇ ਨਾਲ, ਹਾਲਾਂਕਿ ਉਹਨਾਂ ਨੇ ਸਪਸ਼ਟ ਨਹੀਂ ਕੀਤਾ ਕਿ ਮੈਂ ਹਾਲੇ BJP 'ਚ ਹਾਂ ਜਾਂ ਨਹੀਂ, ਕਿਉਂ ਅਜਿਹਾ ਕਰ ਰਹੇ ਨੇ sheetal angural? ਤੁਹਾਡੇ ਨਾਲ ਗੱਲਬਾਤ ਹੋਈ ਹੈ, ਕੀ ਕਹਿਣਾ ਉਹਨਾਂ ਦਾ?
बिल्कुल, वो यही कहते हुए नजर आए साफ तौर पर कि मुझे लोगों ने विधायक बनाया था, ना कि किसी पार्टी ने।
ਜੀ
और ये भी इस बात के ऊपर कोई जवाब देने के लिए तैयार नहीं हुए कि वो अब भाजपा में है या नहीं है। उनसे ये भी सवाल किया गया था कि उन्होंने अपने प्रोफाइल से मोदी का परिवार हटा दिया, तो उसके ऊपर भी उन्होंने कोई जवाब नहीं दिया। उन्होंने कहा कि आज केवल इस्तीफे के ऊपर बोलूंगा और मेरे को आज बुलाया गया है, जब चुनाव खत्म हो गए हैं तब मेरे को बुलाया गया है और मैं आया हूं और आकर के मैं अब अपनी हाजिरी लगा करके जाऊंगा। हालांकि स्पीकर जो है वो यहाँ मौजूद नहीं है, लेकिन मैं अपनी हाजिरी लगा करके जाऊंगा और मेरे साथ कोई भी धक्काशाही सरकार की ओर से की गई तो मैं उसके खिलाफ हाईकोर्ट का रुख करूंगा।
ਜੀ
तो कहीं ना कहीं अब वही है, राजनीति है ये सारी और राजनीति के तहत ही हो रहा है, क्योंकि आम आदमी पार्टी की सरकार ने और स्पीकर ने भी जो कह सकते हैं कि इस्तीफा मंजूर नहीं किया, तो वो इसी कारण से नहीं किया।
ਜੀ
अगर वो इस्तीफा मंजूर हो जाता तो चुनाव जो है वो लोकसभा के साथ ही उपचुनाव होता और वही sheetal angural चाह रहे थे।
ਜੀ
लेकिन आम आदमी पार्टी की सरकार ने ऐसा नहीं किया, स्पीकर ने ऐसा नहीं किया। लेकिन अब जब वो इस्तीफा स्वीकार करना चाह रही है और उनको बुलाया जा रहा है, तो अब sheetal angural इस्तीफा नहीं देना चाहते, उन्होंने अपना इस्तीफा वापस लेने की बात कही है। जी।
ਠੀਕ ਹੈ, ਅੰਕਿਤ ਸਾਡੇ ਨਾਲ ਜੁੜੇ ਸੀ ਸਾਡੇ ਸਹਿਯੋਗੀ, ਧੰਨਵਾਦ ਅੰਕਿਤ ਸਾਰੀ ਜਾਣਕਾਰੀ ਦੇਣ ਦੇ ਲਈ। ਤਾਂ sheetal angural ਦੇ ਵੱਲੋਂ ਅਸਤੀਫਾ ਵਾਪਸ ਲਿਆ ਗਿਆ ਏ। ਹਾਲਾਂਕਿ ਉਹਨਾਂ ਨੇ ਕਿਹਾ ਕਿ ਮੈਂ ਹੁਣ ਕਿਸੇ ਪਾਰਟੀ 'ਚ ਨਹੀਂ ਹਾਂ, ਜਿਹੜਾ ਅਸਤੀਫਾ ਕੱਲ੍ਹ ਉਹਨਾਂ ਨੇ ਦਿੱਤਾ ਸੀਗਾ, ਪਰ ਅੱਜ ਉਹਨਾਂ ਦੀ ਸਟੇਟਮੈਂਟ ਇਹ ਹੈ ਕਿ ਮੈਂ ਹਾਲੇ ਇਸ ਤੇ ਕੋਈ ਵੀ ਗੱਲਬਾਤ ਨਹੀਂ ਕਰਨਾ ਚਾਹੁੰਦਾ ਕਿ ਮੈਂ ਕਿਸ ਪਾਰਟੀ ਦੇ ਵਿੱਚ ਹਾਂ, ਕਿਉਂਕਿ ਐਂਟੀ ਡਿਫੈਕਸ਼ਨ ਲਾਅ ਵੀ ਲੱਗਦਾ ਏ ਜਦੋਂ ਤੁਸੀਂ ਕੋਈ ਪਾਰਟੀ ਚੇਂਜ ਕਰਦੇ ਹੋ, ਜਦੋਂ ਤੁਸੀਂ ਕਿਸੇ ਹੋਰ ਪਾਰਟੀ ਦੀ ਟਿਕਟ ਤੇ ਚੋਣ ਲੜੇ ਹੋ, ਵਿਧਾਇਕ ਬਣੇ ਹੋ, ਤੇ ਜੇਕਰ ਤੁਸੀਂ ਦੂਜੀ ਪਾਰਟੀ 'ਚ ਜਾਂਦੇ ਹੋ ਤਾਂ ਤੁਹਾਡੇ ਤੇ ਐਂਟੀ ਡਿਫੈਕਸ਼ਨ ਲਾਅ ਲੱਗ ਜਾਂਦਾ ਹੈ ਤੇ ਤੁਹਾਡੀ ਵਿਧਾਇਕੀ ਜਾ ਸਕਦੀ ਹੈ। ਇਸ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵੀ ਅਜਿਹਾ ਹੁੰਦਾ ਰਿਹਾ ਹੈ। ਪਰ ਹੁਣ sheetal angural ਦੇ ਵੱਲੋਂ ਅਸਤੀਫਾ ਵਾਪਸ ਲੈ ਲਿਆ ਗਿਆ ਹੈ, ਤਾਂ ਇਸ ਨੂੰ ਲੈ ਕੇ ਰਾਜਨੀਤੀ ਵੀ ਗਰਮਾਈ ਹੋਈ ਹੈ। ਅਗਲਾ ਸਟੈਪ ਕੀ ਹੋਏਗਾ sheetal angural ਦਾ, ਇਹ ਦੇਖਣਾ ਹੋਏਗਾ ਕਿ ਉਹ ਵਾਪਸੀ ਕਰਦੇ ਨੇ, ਕਿ ਆਮ ਆਦਮੀ ਪਾਰਟੀ ਉਹਨਾਂ ਨੂੰ ਵਾਪਸ ਲੈ ਲੇਗੀ ਪਾਰਟੀ ਦੇ ਵਿੱਚ, ਜਾਂ ਫਿਰ ਉਹ ਇਸ ਢੰਗ ਦੇ ਨਾਲ ਜਿਵੇਂ ਕਹਿ ਰਹੇ ਨੇ ਕਿ ਮੈਂ ਹਾਲੇ ਨਹੀਂ ਦੱਸਣਾ ਕਿ BJP 'ਚ ਹੀ ਰਹਿਣਗੇ, ਇਹ ਦੇਖਣਾ ਹੋਏਗਾ। ਪਰ ਫਿਲਹਾਲ sheetal angural ਵਿਧਾਨ ਸਭਾ ਪਹੁੰਚੇ ਨੇ, ਸਪੀਕਰ ਨਾਲ ਮੁਲਾਕਾਤ ਹਾਲੇ ਨਹੀਂ ਹੋਈ ਹੈ, ਪਰ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਆਪਣਾ ਅਸਤੀਫਾ ਵਾਪਸ ਲੈ ਲਿਆ ਹੈ।
जो से विधायक sheetal angural हमारे साथ हैं, उनसे बातचीत करते हैं। अंगुराल जी, आज यहाँ पहुंचे हैं अपना इस्तीफा वापस लेने के लिए, क्या कारण रहा?
कारण ये था कि मैंने जो इस्तीफा दिया था वो मैंने दिया था कि Lok Sabha election के साथ इलेक्शन हो, कि जैसे हिमाचल में विधानसभा के इलेक्शन साथ हुए हैं, उन लोगों का भी विजन यही था। उन लोगों ने भी अपना इस्तीफा जो हिमाचल सरकार है उस स्पीकर साहब को दिया था, उसी सेम लड़ी में मैंने भी अपने पंजाब के स्पीकर साहब को इस्तीफा दे दिया था, पर मेरा स्पीकर साहब ने इस्तीफा मंजूर नहीं किया। पर आज फर्स्ट वर्किंग डे जो आज इलेक्शन के बाद है, मुझे आज बुला लिया। इसलिए मेरे लोग जो जलंधर के, जिन्होंने मुझे वोट दिया, मुझे MLA बनाया, मैंने उनके साथ चर्चा की, उन्होंने कहा कि ये वोट तो हमने आपको दिया, आपको लिए हमने MLA बनाया, हमने पार्टी नहीं देखी, कुछ नहीं देखा, हमने आपको MLA बना के भेजा, आप लोकतंत्र में जलंधर की सेवा के लिए अपना MLA पद का जो इस्तीफा वापस लो।
क्या मोटिव नजर आता है आपको इसके पीछे, इस्तीफा मंजूर इतने दिनों तक नहीं किया?
ये आप लोग समझदार हो इसके लिए। बाकी अगर कोई भी ऐसी बात होगी, अगर डेमोक्रेसी में मुझे तंग करने की कोशिश की जाएगी या मेरे पे दबाव बनाने की कोशिश की जाएगी तो मैं हाई कोर्ट जाऊंगा।
क्या लगता है, क्योंकि जिस तरह से आप BJP में शामिल हो गए थे उसके बाद इस्तीफा दिया था, तो आप भाजपा में हैं या नहीं हैं?
मैं सिर्फ तो सिर्फ आज इस्तीफे पे बोलने के लिए आया हूं। इस्तीफे के रिगार्डिंग जो मर्जी मुझसे पूछो। मैं MLA membership के लिए आज स्पीकर साहब को मिलने आया हूं, यहाँ पर पॉलिटिकल पार्टी के लिए नहीं आया।
तो आगे जो प्रोग्राम्स होते रहेंगे, आगे जो प्रोग्राम होंगे उनमें तो आप पार्टिसिपेट करेंगे।
आने वाले दिन में बताएंगे आप, आने वाले दिन में आपको सब कुछ बताऊंगा।
ਤੇ ਉਧਰ ਨਤੀਜਿਆਂ ਨੂੰ ਲੈ ਕੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦਾ ਵੱਡਾ ਦਾਅਵਾ, ਇਸ ਵਾਰ ਸਰਪ੍ਰਾਈਜ਼ ਦੇਵੇਗੀ ਕਾਂਗਰਸ। ਦੱਸਦੇ ਕਿ ਰਾਜਾ ਵੜਿੰਗ ਦੇ ਵੱਲੋਂ ਇਹ ਸਟੇਟਮੈਂਟ ਜਾਰੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਸ ਵਾਰ ਕਾਂਗਰਸ ਸਰਪ੍ਰਾਈਜ਼ ਦੇਵੇਗੀ ਅਤੇ 2019 ਦੇ ਨਾਲੋਂ ਵਧੀਆ ਪਰਫਾਰਮ ਕਰਾਂਗੇ। ਪੰਜਾਬ 'ਚ 8 ਦੇ ਅੰਕੜੇ ਨੂੰ ਪਾਰ ਕਰ ਸਕਦੀ ਹੈ ਕਾਂਗਰਸ। ਤਾਂ ਦੱਸ ਦਈਏ ਕਿ ਕਾਂਗਰਸ ਦੇ ਸੂਬਾ ਪ੍ਰਧਾਨ ਨੇ ਰਾਜਾ ਵੜਿੰਗ ਤੇ ਇਸ ਵਾਰ ਉਹਨਾਂ ਨੇ ਖੁਦ ਵੀ ਲੋਕ ਸਭਾ ਚੋਣ ਲੁਧਿਆਣਾ ਤੋਂ ਲੜੀ ਤੇ ਉਹਨਾਂ ਇਹ ਦਾਅਵਾ ਕੀਤਾ ਹੈ ਕਿ ਜਦੋਂ ਨਤੀਜੇ ਆਉਣਗੇ ਤਾਂ ਇਸ ਵਾਰ ਕਾਂਗਰਸ ਸਰਪ੍ਰਾਈਜ਼ ਦੇਵੇਗੀ ਅਤੇ ਕਾਂਗਰਸ 2019 ਨਾਲੋਂ ਵਧੀਆ ਪਰਫਾਰਮ ਕਰੇਗੀ। ਦੱਸ ਦਈਏ ਕਿ ਦੇਸ਼ ਦੇ ਵਿੱਚ ਇੰਡੀਆ ਅਲਾਈਅੰਸ ਹੈ, ਦੂਜੇ ਪਾਸੇ ਐਨਡੀਏ ਗੱਠਜੋੜ ਹੈ ਤੇ ਦੋਵਾਂ ਦੀ ਟੱਕਰ ਹੈ। ਐਗਜ਼ਿਟ ਪੋਲ ਦੇ ਵਿੱਚ ਐਨਡੀਏ ਜ਼ਰੂਰ ਬਾਜ਼ੀ ਮਾਰਦਾ ਨਜ਼ਰ ਆ ਰਿਹਾ ਹੈ, ਪਰ ਇੰਡੀਆ ਅਲਾਈਅੰਸ ਦੇ ਜਿਹੜੇ ਆਗੂ ਨੇ ਉਹਨਾਂ ਦਾ ਕਹਿਣਾ ਹੈ ਕਿ ਇੰਤਜ਼ਾਰ ਕਰੋ ਐਗਜ਼ੈਕਟ ਨਤੀਜਿਆਂ ਦਾ। ਤਾਂ ਰਾਜਾ ਵੜਿੰਗ ਦੇ ਵੱਲੋਂ ਵੀ ਇਹ ਦਾਅਵਾ ਕੀਤਾ ਗਿਆ ਕਿ ਚੰਗਾ ਪਰਫਾਰਮ ਕਰੇਗੀ ਕਾਂਗਰਸ।
ਲਗਾਤਾਰ ਪੂਰੀ ਕਸ਼ਮਕਸ਼ ਕੀਤੀ, ਅੱਜ ਥੋੜਾ ਰਿਲੈਕਸ ਨਜ਼ਰ ਆ ਰਹੇ ਹੋ।
ਹਾਂ, ਅੱਜ ਵੀ ਲੋਕਾਂ ਦੇ, ਲੁਧਿਆਣਾ ਹੀ ਹੈ ਮੈਂ, ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ। ਕੁਝ ਵਿਰੋਧੀ ਕਹਿ ਰਹੇ ਸੀ ਰਾਜਾ ਵੜਿੰਗ 1 ਤਰੀਕ ਤੋਂ ਬਾਅਦ ਦਿਖਣਗੇ ਨਹੀਂ ਲੁਧਿਆਣੇ 'ਚ। ਸੋ ਜਿਹੜੇ ਸਾਡੇ ਮੇਨ ਲੀਡਰਸ ਹੈ, ਉਸ ਤੋਂ ਬਾਅਦ ਹੌਲੀ ਹੌਲੀ ਛੋਟੇ ਲੀਡਰਸ ਤਮਾਮ ਲੋਕਾਂ ਕੋਲੇ ਜਾਵਾਂਗੇ, ਪਿੰਡਾਂ 'ਚ ਵੀ ਜਾਵਾਂਗੇ। ਸੋ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ।
ਲੁਧਿਆਣੇ ਦੇ ਨਾਲ ਨਾਲ ਤੁਹਾਡੀ ਪ੍ਰਧਾਨਗੀ ਦਾ ਵੀ ਇਮਤਿਹਾਨ ਸੀਗਾ, ਕਿਉਂਕਿ ਐਜ਼ ਏ ਪ੍ਰਧਾਨ ਇੱਕ ਵੱਡਾ ਮੌਕਾ ਤੁਹਾਡੇ ਲਈ ਸੀਗਾ। ਕਿੰਨੀਆਂ ਸੀਟਾਂ ਤੁਹਾਨੂੰ ਲੱਗ ਰਹੀਆਂ ਹੁਣ? ਸਾਰੀ ਕੈਲਕੂਲੇਸ਼ਨ ਕਰਕੇ ਬੈਠੇ ਹੋਵੋਗੇ, ਪੰਜਾਬ 'ਚ ਕਿੰਨੀਆਂ ਸੀਟਾਂ ਕਾਂਗਰਸ ਦੀਆਂ ਲੱਗ ਰਹੀਆਂ?
ਪੰਕਜ, ਇਮਤਿਹਾਨ ਤਾਂ ਹਰ ਰੋਜ਼ ਹੁੰਦਾ ਹਰ ਵਿਅਕਤੀ ਦਾ ਡੇਲੀ, ਚਾਹੇ ਉਹ ਘਰ ਦੇ ਕੰਮਾਂ 'ਚ ਹੋਵੇ ਤੇ ਚਾਹੇ ਵੈਸੇ ਪੋਲਿਟਿਕਸ 'ਚ ਇਮਤਿਹਾਨ ਤੁਹਾਨੂੰ ਹਰ ਰੋਜ਼ ਦੇਣੇ ਪੈਂਦੇ। ਸੋ ਮੈਨੂੰ ਲੱਗਦਾ ਕਿ ਸੋਹਣਾ ਜਿਹੜੀਆਂ ਸੀਟਸ, ਜਿਵੇਂ ਮੈਂ ਪਹਿਲਾਂ ਕਹਿੰਦਾ ਸੀ ਕਿ ਲਾਰਜ ਨੰਬਰ ਜਿਹੜਾ ਹੋਊਗਾ ਕਾਂਗਰਸ ਪਾਰਟੀ ਦਾ ਹੋਊਗਾ। ਅੱਜ ਵੀ ਮੈਂ ਉਹ ਕਹਿੰਦਾ, ਮੈਂ ਹੁਣ 13 0 0 13 ਫਲਾਂ ਗੱਲ, ਮੈਂ ਹੁਣ ਵੀ ਕਹਿੰਦਾ ਕਿ ਵੋਟ ਪਰਸੈਂਟੇਜ ਵੀ ਸਾਡਾ ਸਭ ਤੋਂ ਟੌਪ ਤੇ ਹੋਊਗਾ ਔਰ ਸੀਟਾਂ ਵੀ ਕਾਂਗਰਸ ਪਾਰਟੀ ਨੂੰ ਸਭ ਤੋਂ ਵੱਧ ਆਉਣਗੀਆਂ।
ਵੱਖੋ ਵੱਖ ਸਰਵੇ ਆਏ, ਕਈ ਸਾਰੇ ਚੈਨਲ ਦਿਖਾ ਰਹੇ ਨੇ, ਤੁਹਾਨੂੰ ਕੀ ਲੱਗਦਾ ਹੈ ਕਿ 13 ਚੋਂ ਕਿੰਨੀਆਂ ਸੀਟਾਂ ਕਾਂਗਰਸ ਜਿਹੜੀ ਹੈ ਉਹ ਜਿੱਤ ਸਕਦੀ ਹੈ?
ਨਹੀਂ, ਟੂ ਬੀ ਵੈਰੀ ਓਨੈਸਟ, ਮੈਂ ਪਹਿਲਾਂ ਵੀ ਕਿਹਾ ਸੀ ਤੁਹਾਨੂੰ ਵੀ ਅੰਕੜੇ ਦੇਣ 'ਚ ਮੈਂ ਵਿਸ਼ਵਾਸ ਨਹੀਂ ਰੱਖਦਾ ਕਿ ਇਹ ਹੁੰਦਾ ਕੋਈ ਇਸ ਤਰ੍ਹਾਂ ਤੁਸੀਂ ਦੋ ਹੋਰ ਐਡ ਕਰ ਲੈਂਦੇ ਹੋ ਸੀਟਸ। ਸੋ ਸਮੀਕਰਨ ਜਿਹੜੇ ਹੈ ਅੱਜ ਪੰਜਾਬ ਦੇ ਹਾਲਾਤ ਜਿੱਥੇ ਹੋਏ ਆ, ਕਾਂਗਰਸ ਦਾ ਕੇਡਰ ਅਗਰ ਕਾਂਗਰਸ ਨੂੰ ਪੈ ਗਿਆ, ਜਿਹੜਾ ਕਿ ਮੈਨੂੰ ਲੱਗਦਾ ਕਿ ਪੈ ਗਿਆ, ਤਾਂ ਬਹੁਤ ਸਾਰੀ ਵੱਡੀ ਜਿੱਤ ਹੋਣ ਵਾਲੀ ਹੈ। ਕੁਝ ਵੀ ਹੋ ਸਕਦਾ, ਬਹੁਤ ਐਸੇ ਨੰਬਰ ਵੀ ਆ ਸਕਦੇ ਕਿ ਜਿਨ੍ਹਾਂ ਦੇ ਨਾਲ ਲੋਕਾਂ ਨੂੰ ਹੈਰਾਨੀਜਨਕ ਹੋਣਗੇ।
2019 ਚ 8 ਦਾ ਅੰਕੜਾ ਆਇਆ ਸੀ, ਇਸ ਵਾਰ 8 ਪਾਰ ਕਰੇਗਾ ਜਾਂ 8?
I think ਮੈਨੂੰ ਲੱਗਦਾ ਕਿ ਸਾਨੂੰ ਕ੍ਰਾਸ ਕਰਨਾ ਚਾਹੀਦਾ 8, ਵਾਹਿਗੁਰੂ ਦੀ ਕਿਰਪਾ ਨਾਲ।
ਲੁਧਿਆਣੇ ਕਿਉਂਕਿ ਬਹੁਤ ਜ਼ੋਰ ਲਗਾਇਆ ਤੁਸੀਂ, ਲੁਧਿਆਣਾ ਸਭ ਤੋਂ ਇੰਟਰਸਟਿੰਗ ਸੀਟ ਸੀਗੀ। ਲੁਧਿਆਣੇ ਇਸ ਵੇਲੇ ਤੁਹਾਡੀ ਰਿਪੋਰਟ ਕੀ ਕਹਿ ਰਹੀ ਹੈ?
ਸੋ ਮੈਂ ਤਾਂ ਕਹਿ ਰਿਹਾ ਕਿ ਸੱਚੇ ਪਾਤਸ਼ਾਹ ਬਹੁਤ ਅਪਾਰ ਕਿਰਪਾ ਕਰਨਗੇ। ਪਹਿਲੇ ਦਿਨ ਤੋਂ ਮੈਂ ਇਹ ਗੱਲ ਕਹਿ ਰਿਹਾ ਕਿ ਬਹੁਤ ਅਪਾਰ ਕਿਰਪਾ ਹੋਣ ਵਾਲੀ ਹੈ ਔਰ I think ਅਸੀਂ ਥਰੂ ਕਰਾਂਗੇ ਸੀਟ।
ਰਾਮ ਮੰਦਰ ਲੁਧਿਆਣੇ ਫੈਕਟਰ ਰਿਹਾ?
ਬਹੁਤ ਕੋਸ਼ਿਸ਼ ਕੀਤੀ ਰਾਮ ਮੰਦਿਰ ਦੇ ਫੈਕਟਰ ਦੀ, ਅਖੀਰ ਤੇ ਝੰਡੇ ਲਾਏ, ਪ੍ਰਸ਼ਾਦ ਲੋਕਾਂ ਨੂੰ ਵੰਡਿਆ, ਲੋਕਾਂ ਨੂੰ ਗੁੰਮਰਾਹ ਕੀਤਾ ਰਾਮ ਮੰਦਿਰ ਦੇ ਨਾਮ ਤੇ। ਅਖੀਰ ਤੇ ਤਾਂ ਇਹੀ ਹੋ ਗਿਆ, ਜੈ ਸ਼੍ਰੀ ਰਾਮ ਦਾ ਕੇਵਲ ਨਾਰਾ ਹੀ ਚਲਾਤਾ। ਹੋ ਸਕਦਾ ਥੋੜਾ ਮੋਟਾ ਹੋਵੇ, ਬਟ ਅਗਰ ਤਾਂ ਲੋਕਾਂ ਨੇ ਸਮਝਦਾਰੀ ਨਾਲ ਵੋਟ ਪਾਈ ਹੋਈ, ਜਿਹੜਾ ਕਿ ਮੈਨੂੰ ਲੱਗਦਾ ਕਿ ਲੁਧਿਆਣਾ ਦੇ ਲੋਕਾਂ ਨੇ ਸਮਝਦਾਰੀ ਨਾਲ ਵੋਟ ਪਾਈ ਹੈ, I don't think so ਫਿਰ ਕੋਈ ਐਸਾ ਇਫੈਕਟ ਹੋਇਆ ਹੋਊ।
ਦੇਸ਼ 'ਚ ਜਿਹੜੇ ਆંકੜੇ ਸਾਹਮਣੇ ਵੱਖ-ਵੱਖ ਸਰਵੇ ਦੇ ਆ ਰਹੇ, ਐਗਜ਼ਿਟ ਪੋਲ ਆ ਰਹੇ ਆ, ਕਹਿ ਰਹੇ ਨੇ ਕਿ ਐਨਡੀਏ ਇੱਕ ਵਾਰ ਫਿਰ ਸਰਕਾਰ ਬਣਾ ਰਹੀ ਹੈ। ਤੁਹਾਡੀ ਗੱਲਬਾਤ ਇੰਡੀਆ ਅਲਾਈਅੰਸ ਰਾਹੁਲ ਗਾਂਧੀ ਹੋਰਾਂ ਨਾਲ, ਖੜਗੇ ਸਾਹਿਬ ਨਾਲ ਹੋਈ ਹੋਣੀ, ਉਹ ਆਪਣਾ ਦਾਅਵਾ ਕਰ ਰਹੇ ਆ। ਕੱਲ ਰਾਹੁਲ ਗਾਂਧੀ ਕਹਿ ਰਹੇ ਸੀ ਕਿ ਤੁਸੀਂ 295 ਸਿੱਧੂ ਮੂਸੇਵਾਲੇ ਦਾ ਗਾਣਾ ਸੁਣਿਆ ਹੋਣਾ, ਉਨੀਆਂ ਸੀਟਾਂ ਆ ਰਹੀਆਂ ਨੇ।
ਸੋ ਵਾਹਿਗੁਰੂ ਕਿਰਪਾ ਕਰਨ। ਇੰਡੀਆ ਸ਼ਾਈਨਿੰਗ ਚ ਵੀ ਬੜੀ ਵੱਡੀ ਗੱਲ ਸੀ ਵਾਜਪਾਈ ਜੀ ਦੀ ਉਸ ਸਰਕਾਰ ਵੇਲੇ, ਲੇਕਿਨ ਸਾਨੂੰ ਸਰਕਾਰ ਬਣੀ ਸੀ ਯੂਪੀਏ, ਜਦੋਂ 1 ਆਈ ਸੀ, ਮਨਮੋਹਨ ਸਿੰਘ ਜੀ ਬਣੇ ਸੀ। ਹੁਣ ਵੀ ਮੈਨੂੰ ਇਸ ਤਰ੍ਹਾਂ ਦਾ ਜਿਹੜੇ ਲੋਕਾਂ ਦਾ ਉਤਸ਼ਾਹ ਸੀਗਾ, ਕਿਉਂਕਿ ਪ੍ਰਧਾਨ ਮੰਤਰੀ ਕੁਝ ਡਿਲੀਵਰ ਨਹੀਂ ਕਰ ਪਾਏ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਲੋਕਾਂ ਨੂੰ ਕੇਵਲ ਧਰਮ ਦੇ ਨਾਂ ਤੇ ਰਾਜਨੀਤੀ ਕੀਤੀ, ਹਿੰਦੂ ਮੁਸਲਿਮ ਕੀਤਾ, ਇਸ ਤੋਂ ਵੱਧ ਹੋਰ ਕੁਝ ਉਹ ਡਿਲੀਵਰ ਨਹੀਂ ਕਰ ਪਾਏ। ਔਰ ਮੈਨੂੰ ਲੱਗਦਾ ਲੋਕਾਂ ਦੇ ਮਨ ਦੇ ਵਿੱਚ ਇਹ ਸੀਗੀ ਕਿ ਦੇ ਫੀਲ ਕਿ ਅਸੀਂ ਇਨਸਿਕਿਉਰ ਹੈਗੇ ਹਾਂ ਹੁਣ ਦੇਸ਼ ਦੇ ਅੰਦਰ। ਤਾਂ ਲੋਕਾਂ ਨੂੰ ਇਹ ਡਰ ਹੈ ਕਿ ਕਨਸਟੀਟਿਊਸ਼ਨ ਸਾਡਾ ਤੋੜ ਦਿੱਤਾ ਜਾਵੇ। ਸੋ ਫੀਲਿੰਗ ਤਾਂ ਸੀਗੀ, ਹੁਣ let's see ਕੀ ਹੁੰਦਾ ਹੈ।
ਕੋਈ ਆંકੜਾ ਹੈ ਕਿ ਇੰਡੀਆ ਅਲਾਈਅੰਸ ਦਾ ਕੋਈ ਆંਕੜਾ?
ਐਂਟੀ ਨੋ, ਮੇਰੇ ਕੋਲ ਤਾਂ ਅੰਕੜਾ ਪੰਜਾਬ ਦਾ ਨਹੀਂ ਹੈ, how can I ਸੇ ਕਿ ਇੰਡੀਆ ਦਾ ਹੈਗਾ। ਬਾਕੀ ਜੋ ਲੋਕ ਕਰਨਗੇ ਚੰਗਾ ਕਰਨਗੇ, ਬਟ ਹਾਂ, ਬਹੁਤ ਜਗ੍ਹਾ ਤੇ ਬਹੁਤ ਸਾਰਾ ਪੱਖਪਾਤ ਪੂਰੇ ਦੇਸ਼ ਦੇ ਅੰਦਰ ਇਲੈਕਸ਼ਨ ਕਮਿਸ਼ਨ ਦੇ ਰਾਹੀਂ ਇੱਧਰ ਉੱਧਰ ਹੋਇਆ ਹੈ। That's true, ਕਿਉਂਕਿ ਸਾਰੇ ਇੰਸਟੀਟਿਊਸ਼ਨ ਤੇ BJP ਨੇ ਕਬਜ਼ਾ ਕਰ ਲਿਆ। ਸੋ ਕਦੋਂ ਛੁੱਟਦਾ ਉਹ, ਸੱਚੇ ਪਾਤਸ਼ਾਹ ਕਿਰਪਾ ਕਰਨ, ਸ਼ਾਇਦ ਐਤਕੀ ਛੁਟਕਾਰਾ ਮਿਲ ਜਾਏ।
ਤੁਹਾਡੀ ਪਤਨੀ ਨੇ ਬਹੁਤ ਜ਼ੋਰ ਲਗਾਇਆ, ਪੂਰੀ ਵਾਹ ਲਗਾ ਦਿੱਤੀ। ਮੈਂ ਉਹਨਾਂ ਦਾ ਇੰਟਰਵਿਊ ਕੀਤਾ, ਥੋੜੀ ਜਿਹੀ ਨਾਰਾਜ਼ ਸੀਗੇ ਜਦੋਂ ਉਹਨਾਂ ਨੂੰ ਟਿਕਟ ਨਹੀਂ ਮਿਲੀ। ਉਹ ਕਹਿੰਦੇ ਕਿ ਮੈਂ ਚਾਹਾਂਗੀ ਕਿ ਰਾਜਾ ਵੜਿੰਗ ਮੈਨੂੰ ਇੱਕ ਡਿਨਰ ਚੰਗਾ ਇੱਕ ਲੈ ਕੇ ਜਾਣ। ਹੁਣ ਤੁਸੀਂ ਫ੍ਰੀ ਹੋਏ ਹੋ ਕਿ ਕਿਉਂਕਿ ਘਰੇ ਤਾਂ ਡਿਨਰ ਹੋ ਜਾਂਦਾ, ਲੇਕਿਨ ਹੁਣ ਰਿਲੈਕਸ ਹੋ, ਲੈ ਕੇ ਜਾਓਗੇ ਕੱਲ ਪਰਸੋਂ ਕਿਤੇ ਚੰਗੀ ਥਾਂ ਤੇ ਲੈ ਕੇ ਜਾਓਗੇ?
ਇੱਕ ਡਿਨਰ ਕਿਉਂ, 50 ਡਿਨਰ ਕਰਾਵਾਂਗੇ। ਡਿਨਰ ਤਾਂ ਬਹੁਤ ਛੋਟੀ ਗੱਲ ਹੈ। ਸੋ ਪਰ ਨਾਰਾਜ਼ ਨਹੀਂ ਹੁੰਦੇ ਅਸੀਂ ਕਦੇ, ਥੋੜਾ ਮੋਟਾ ਆਪਸ ਵਿੱਚ ਉਹ ਤਾਂ ਹਰ ਪਰਿਵਾਰ 'ਚ ਰਹਿੰਦਾ, ਕਦੇ ਨਾ ਕਦੇ ਹੋ ਜਾਂਦਾ, ਅਦਰਵਾਈਜ਼ ਬਿਲਕੁਲ ਕੋਈ ਨਾਰਾਜ਼ਗੀ ਨਹੀਂ।
ਕਿਉਂਕਿ ਉਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ, ਕਈ ਵਾਰ ਉਹਨਾਂ ਦਾ ਵੀ ਮਨ
ਡਿਨਰ 'ਚ ਵੀ ਕੋਈ ਦੋ ਰਾਏ ਨਹੀਂ। ਹਾਂ, ਮੋਢਾ ਲਾ ਕੇ ਮੇਰੇ ਨਾਲੋਂ ਵੱਧ ਉਹਨਾਂ ਨੇ ਕੰਮ ਕੀਤਾ ਔਰ ਮੇਰੇ ਨਾਲੋਂ ਵੱਧ ਉਹਨਾਂ ਦੀ ਲੋਕਾਂ ਦੇ ਵਿੱਚ ਚਾਹਤ ਤੇ ਖਿੱਚ ਸੀਗੀ।
ਲਾਸਟ, ਰਵਨੀਤ ਬਿੱਟੂ ਹੋਰਾਂ ਨੂੰ ਕੁਝ ਕਹਿਣਾ ਚਾਹੋਗੇ? ਦੇਖ ਰਹੇ ਹੋਣੇ।
ਬਸ ਮੈਂ ਇਹੀ ਕਹਿਣਾ ਚਾਹਾਂਗਾ ਕਿ ਹੁਣ ਬਿੱਟੂ ਜੀ ਬਹੁਤ ਸੁਲਝੇ, ਤਿੰਨ ਵਾਰੀ ਤੁਸੀਂ ਮੈਂਬਰ ਆਫ ਪਾਰਲੀਮੈਂਟ ਰਹਿ ਗਏ ਹੋ। ਜਿਹੜੀ ਆ ਛੋਟੇ ਲੈਵਲ ਦੀ ਪੋਲਿਟਿਕਸ ਕਰਦੇ ਹੋ ਕਿ ਫਲਾਂ ਬਲੇਮ ਗੇਮ, ਉਧਰ ਉਧਰ ਗੱਲ ਕਰਤਾ, ਸੋ ਇਹ ਗੁਰੇਜ਼ ਕਰਨਾ ਚਾਹੀਦਾ ਹੈ। I try to maintain the decorum ਕਿ ਸਾਨੂੰ ਕਿਸੇ ਨੂੰ ਹਿੱਟ ਨਹੀਂ ਕਰਨਾ ਚਾਹੀਦਾ ਵਿਦਆਊਟ ਐਨੀ ਰੀਜ਼ਨ, ਜਿਹੜਾ ਬਿਲੋ ਦਾ ਬੈਲਟ ਹਿੱਟ ਕਰਦੇ ਆ। ਰਾਜਨੀਤੀ ਤੌਰ ਤੇ ਸਾਨੂੰ ਲੜਾਈ ਲੜਨੀ ਚਾਹੀਦੀ ਹੈ ਇੱਕ ਦੂਜੇ ਦੇ ਖਿਲਾਫ, ਗੱਲਬਾਤ ਕਰਨੀ ਚਾਹੀਦੀ ਹੈ, ਮੁੱਦਿਆਂ ਤੇ ਸਾਡੇ ਉਹ ਹੋਣੇ ਚਾਹੀਦੇ ਹੈ ਮਤਭੇਦ, ਨਾਟ ਕਿ ਤੁਸੀਂ ਕਿਸੇ ਨੂੰ ਪਰਸਨਲ ਹਿੱਟ ਕਰੋ। ਜਦੋਂ ਤੁਸੀਂ ਪਰਸਨਲ ਹਿੱਟ ਕਰਦੇ ਹੋ, ਉਹ ਗੱਲ ਬਹੁਤ ਹੀ ਚੰਗੀ ਨਹੀਂ ਲੱਗਦੀ।
ਅੱਛਾ, ਲਾਸਟ, ਕਿਉਂਕਿ ਪਹਿਲਾਂ ਵੀ ਮੈਂ ਕਿਹਾ ਸੀ, ਲੇਕਿਨ ਹੁਣ ਹਾਰੋ ਜਾਂ ਜਿੱਤੋ, ਕੱਲ ਲੋਕਾਂ ਨੇ ਫਤਵਾ ਜਾਰੀ ਕਰਨਾ। ਲੁਧਿਆਣਾ ਰਹੋਗੇ, ਲੁਧਿਆਣਾ ਛੱਡੋਗੇ ਤਾਂ ਨਹੀਂ?
ਤੁਹਾਡੇ ਸਾਹਮਣੇ ਲੁਧਿਆਣਾ ਹੀ ਬੈਠਾ ਮੈਂ।
ਕਿਉਂਕਿ ਵਿਰੋਧੀਆਂ ਨੇ ਬਹੁਤ ਬਾਰੀ-ਬਾਰੀ ਕਿਹਾ।
ਲੋਕਾਂ ਨੇ ਤਾਂ ਹਰ ਚੀਜ਼, ਵਿਅਕਤੀ ਨੇ ਕੋਈ ਨਾ ਕੋਈ ਇਹ ਬਣਾ ਕੇ ਛੱਡ ਦੇਣਾ ਗੱਲ। ਬਹੁਤ ਸਾਰੀਆਂ ਜ਼ਿੰਮੇਵਾਰੀਆਂ, ਹਜੇ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹਾਂ, ਲੁਧਿਆਣਾ ਦੀ ਵੀ ਜ਼ਿੰਮੇਵਾਰੀ ਹੈ, ਪੰਜਾਬ ਦੀ ਵੀ ਜ਼ਿੰਮੇਵਾਰੀ ਹੈ, ਗਿੱਦੜਬਾਹਾ ਦੀ ਵੀ ਜ਼ਿੰਮੇਵਾਰੀ ਹੈ। ਸੋ ਇਹ ਸਾਰੀਆਂ ਜ਼ਿੰਮੇਵਾਰੀਆਂ ਮੈਂ ਬਖੂਬੀ ਨਾਲ ਨਿਭਾਉਣ ਜਾਣਦਾ ਔਰ ਮੈਂ ਨਿਭਾਵਾਂਗਾ।
ਚਲੋ, ਧੰਨਵਾਦ। ਤਾਂ ਕੱਲ ਫੈਸਲਾ ਨਾ, ਉਸ ਤੋਂ ਪਹਿਲਾਂ ਪੰਜਾਬ ਕਾਂਗਰਸ ਪ੍ਰਧਾਨ ਕੀ ਸੋਚ ਰਹੇ ਨੇ, ਕਿਸ ਤਰੀਕੇ ਦੇ ਅੰਕੜੇ ਉਹਨਾਂ ਕੋਲ ਰਿਪੋਰਟ ਸਾਹਮਣੇ ਆ ਰਹੀ ਹੈ, ਗੱਲਬਾਤ ਕੀਤੀ ਆਪਣੇ ਸਹਿਯੋਗੀ ਸੁਖਜਿੰਦਰ ਦੇ ਨਾਲ। ਪੰਕਜ ਪਾਈ, news18 ਲੁਧਿਆਣਾ।
ਤਾਂ ਕੱਲ ਨੂੰ ਵੱਡਾ ਦਿਨ ਹੈ, 4 ਜੂਨ ਨੂੰ ਨਤੀਜੇ ਆਉਣੇ ਨੇ ਤੇ ਉਸ ਤੋਂ ਪਹਿਲਾਂ ਐਗਜ਼ਿਟ ਪੋਲ ਆ ਚੁੱਕਿਆ ਹੈ, ਪਰ news18 ਦੇ ਵੱਲੋਂ ਹਰ ਲੋਕ ਸਭਾ ਹਲਕੇ ਦੇ ਵਿੱਚ ਜਾ ਕੇ ਲੋਕਾਂ ਦੀ ਓਪੀਨੀਅਨ ਲਈ ਜਾ ਰਹੀ ਹੈ ਕਿ ਕਿਸ ਨੂੰ ਵੋਟ ਪਾਈ ਹੈ, ਕਿਹੜਾ ਕੈਂਡੀਡੇਟ ਜਿੱਤ ਰਿਹਾ। ਤੁਹਾਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸੀਟ ਦੇ ਬਾਰੇ ਦਿਖਾਉਂਦੇ ਆ, ਇੱਥੋਂ ਕੌਣ ਬਾਜ਼ੀ ਮਾਰੇਗਾ, ਕੀ ਕਾਂਗਰਸ ਦੇ ਅਮਰ ਸਿੰਘ ਜਾਂ ਫਿਰ ਅਕਾਲੀ ਦਲ ਜਾਂ ਜੀਪੀ ਜਾਂ ਬਿਕਰਮਜੀਤ ਜਾਂ ਗੇਜਾ ਰਾਮ, ਕਿਸ ਦਾ ਉਮੀਦਵਾਰ ਜਿੱਤੇਗਾ? ਦੇਖਦੇ ਹਾਂ ਫਤਿਹਗੜ੍ਹ ਸਾਹਿਬ ਦੀ ਇੱਕ ਖਾਸ ਰਿਪੋਰਟ।
ਜਿੱਤ ਰਿਹਾ ਵੈ ਸ਼੍ਰੀ ਫਤਿਹਗੜ੍ਹ ਸਾਹਿਬ। ਗੱਲਬਾਤ ਜਿਹੜੀ ਹੈ ਲੋਕਾਂ ਦੇ ਨਾਲ। ਵੋਟਾਂ ਪੈ ਚੁੱਕੀਆਂ ਨੇ, ਕੱਲ ਨਤੀਜੇ ਆਣੇ ਆ, ਲੇਕਿਨ ਉਸ ਤੋਂ ਪਹਿਲਾਂ ਲੋਕਾਂ ਤੋਂ ਅਸੀਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੌਣ ਜਿੱਤੇਗਾ। ਤਾਂ ਇਸ ਵੇਲੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸਮਰਾਲਾ 'ਚ ਅਸੀਂ ਪਹੁੰਚੇ ਹਾਂ। ਇੱਥੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੌਣ ਕੱਲ ਜਿੱਤ ਰਿਹਾ ਵੈ ਸ਼੍ਰੀ ਫਤਿਹਗੜ੍ਹ ਸਾਹਿਬ। ਗੱਲਬਾਤ ਜਿਹੜੀ ਹੈ ਲੋਕਾਂ ਦੇ ਨਾਲ ਕਰਾਂਗੇ ਕਿ ਇਸ ਵਾਰ ਫਤਿਹਗੜ੍ਹ ਸਾਹਿਬ ਦੇ ਲੋਕ ਕਿਸ ਨੂੰ ਜਿਤਾ ਰਹੇ ਨੇ। ਬਾਈ ਜੀ, ਕੀ ਹਾਲ ਹੈ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਕਿਹਨੂੰ ਜਿਤਾ ਰਹੇ ਹੋ ਕੱਲ?
ਆਮ ਪਾਰਟੀ ਵਾਲੇ ਜਿੱਤਣਗੇ ਜੀ ਇਹ।
ਆਮ ਆਦਮੀ ਪਾਰਟੀ।
ਆਮ ਪਾਰਟੀ ਜੀ।
ਪਿਛਲੀ ਵਾਰੀ ਕਾਂਗਰਸ ਜਿੱਤੀ ਸੀ।
ਪਿਛਲੀ ਵਾਰੀ ਕਾਂਗਰਸ ਜਿੱਤੀ ਸੀ ਜੀ। ਹੁਣ ਲੋਕਾਂ ਦਾ ਥੋੜਾ ਜਿਹਾ ਪ੍ਰਭਾਵ ਆ ਵੀ ਇਹਨਾਂ ਨੂੰ ਮੌਕਾ ਦਈਏ, ਉਹਦੇ ਕਰਕੇ।
ਠੀਕ ਹੈ। ਹੋਰ ਲੋਕਾਂ ਦੇ ਨਾਲ ਗੱਲਬਾਤ ਜਿਹੜੀ ਕਰਦੇ ਆ। ਟੈਕਸੀ ਸਟੈਂਡ ਤੇ ਇੱਥੇ ਜਿਹੜੇ ਲੋਕ ਬੈਠੇ ਨੇ, ਡਰਾਈਵਰ ਬੈਠੇ। ਬਾਈ, ਕੀ ਹਾਲ ਹੈ?
ਠੀਕ ਆ ਵੀਰ ਜੀ, ਠੀਕ ਆ।
ਕੀ ਮਾਹੌਲ ਹੈ?
ਮਾਹੌਲ ਵਧੀਆ ਜੀ।
ਕਿਹਨੂੰ ਜਿਤਾ ਰਹੇ ਹੋ ਕੱਲ?
ਝਾੜੂ ਵਾਲਾ ਜਿੱਤੂਗਾ ਜੀ।
ਝਾੜੂ ਲੈ ਜਾਏਗਾ ਤੂੰ?
ਲੈ ਜਿੱਤੂਗਾ, ਜਿੱਤੂਗਾ, ਪੱਕਾ ਜਿੱਤੂਗਾ।
ਗੁਰਪ੍ਰੀਤ ਜੀਪੀ ਜਿੱਤੇਗਾ।
ਹਾਂ, ਜੇਪੀ ਜਿੱਤੂਗਾ ਜੀ।
ਪਿਛਲੀ ਵਾਰੀ ਕਾਂਗਰਸ ਜਿਤਾਈ ਸੀ।
ਨਹੀਂ ਜੀ, ਝਾੜੂ ਜਿੱਤਿਆ ਪਿਛਲੀ ਵਾਰੀ ਵੀ।
ਝਾੜੂ।
ਹਾਂਜੀ।
ਚਲੋ, ਕੁਝ ਹੋਰ ਲੋਕਾਂ ਨਾਲ ਗੱਲਬਾਤ ਕਰਦੇ। ਬਾਈ, ਕੀ ਲੱਗਦਾ ਇਸ ਵਾਰ ਕੌਣ ਜਿੱਤੇਗਾ?
ਝਾੜੂ ਹੀ ਆਉਣਾ ਚਾਹੀਦਾ।
ਹੈਂ?
ਝਾੜੂ।
ਵੋਟਾਂ ਸਾਰਿਆਂ ਨੇ ਝਾੜੂ ਨੂੰ ਪਾਈਆਂ।
ਦੇਖੋ ਜੀ, ਬਰਾਬਰ ਬਰਾਬਰ ਹਾਲੇ ਤੱਕ ਤਾਂ ਕੋਈ ਨਹੀਂ। ਸਾਡਾ ਤਾਂ ਮੁੱਦਾ ਇਹ ਹੈ ਵੀ ਜਿਹਦਾ ਸਾਨੂੰ ਕੋਈ ਰੁਜ਼ਗਾਰ, ਜੇ ਕੋਈ ਸਾਡੇ ਕਿਸੇ ਨੇ ਸੁਣਿਆ ਕੁਛ ਤੇ ਉਹ ਝਾੜੂ ਆ।
ਝਾੜੂ ਹੀ ਜਿੱਤਣਾ।
ਤੁਹਾਡੀਆਂ ਵੋਟਾਂ ਕਿੱਧਰ ਗਈਆਂ?
ਸਾਡੇ ਤਾਂ ਝਾੜੂ ਹੀ ਹੈ।
ਝਾੜੂ ਨੂੰ ਗਈਆਂ। ਕੀ ਲੱਗਦਾ ਬਾਈ?
ਹਾਂ ਜੀ, ਝਾੜੂ ਜਿੱਤੂਗਾ ਜੀ। ਝਾੜੂ।
ਝਾੜੂ ਜਿੱਤੇਗਾ। ਇੱਧਰਲੇ ਪਾਸੇ ਸਾਰੇ ਝਾੜੂ। ਕੀ ਲੱਗਦਾ ਬਾਈ, ਕੌਣ ਜਿੱਤੇਗਾ?
ਝਾੜੂ ਹੀ ਜਿੱਤੂਗਾ ਜੀ।
ਤੁਸੀਂ ਤਾਂ ਅਕਾਲੀ ਲੱਗ ਰਹੇ ਹੋ।
ਨਹੀਂ, ਉੱਤੇ ਇੰਡੀਆ ਗੱਠਜੋੜ ਆਉਣਾ ਚਾਹੀਦਾ ਜੀ, ਮੋਦੀ ਥੱਲੇ ਜਾਣਾ ਚਾਹੀਦਾ।
ਮੋਦੀ ਥੱਲੇ ਆਉਣਾ ਚਾਹੀਦਾ।
ਹਾਂ ਜੀ, ਉਹਨੇ ਬਹੁਤ ਨੁਕਸਾਨ ਕੀਤਾ।
ਪੰਜਾਬ 'ਚ ਕਿੰਨੀਆਂ ਸੀਟਾਂ ਲੱਗਦੀਆਂ ਇੰਡੀਆ ਗੱਠਜੋੜ ਜਿੱਤੇਗਾ?
ਇੰਡੀਆ ਗੱਠਜੋੜ ਨਹੀਂ, ਝਾੜੂ ਜਿੱਤੂਗਾ ਜੀ ਪੰਜਾਬ 'ਚ।
ਕਿੰਨੀਆਂ ਸੀਟਾਂ?
10 ਤਾਂ ਲੈ ਕੇ ਜਾਊਗਾ ਜੀ ਪੱਕਾ।
10 ਲੈ ਕੇ ਜਾਏਗਾ।
ਹਾਂ ਜੀ।
ਬਾਈ, ਕੀ ਲੱਗਦਾ ਕੌਣ ਜਿੱਤੇਗਾ ਇਸ ਵਾਰ? ਭੱਜ ਰਹੇ ਆ। ਕੀ ਲੱਗਦਾ ਇਸ ਵਾਰ ਕੌਣ ਜਿੱਤ ਰਿਹਾ?
ਝਾੜੂ ਜਿੱਤੂਗਾ ਜੀ।
ਹੈ?
ਝਾੜੂ।
ਇੱਥੇ ਝਾੜੂ ਵਾਲੇ ਹੀ ਸਾਰੇ ਨਜ਼ਰ ਆ ਰਹੇ ਨੇ, ਮੈਨੂੰ ਲੱਗਦਾ ਇਹ ਸਾਰਾ ਪਾਸਾ ਝਾੜੂ ਦਾ ਹੀ ਪਿਆ ਹੈ। ਬਾਈ, ਕੀ ਹਾਲ ਹੈ, ਠੀਕ ਹੋ? ਕੀ ਲੱਗਦਾ ਇਸ ਵਾਰ ਕੌਣ ਜਿੱਤੇਗਾ?
ਝਾੜੂ ਵਾਲਾ।
ਝਾੜੂ ਵਾਲੇ? ਸਾਰੇ ਝਾੜੂ ਵਾਲੇ ਨੇ? ਸ਼ੁਰੂ ਤੋਂ ਝਾੜੂ ਵਾਲੇ ਨੇ ਜਾਂ ਅਲੱਗ-ਅਲੱਗ?
ਮੰਗਦੇ ਝਾੜੂ ਵਾਲੇ ਨੂੰ।
ਹੈ?
ਮੰਨਦੇ ਝਾੜੂ ਵਾਲੇ।
ਮੰਨਦੇ ਝਾੜੂ ਵਾਲੇ ਨੇ। ਚਲੋ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇੱਥੇ ਟੈਕਸੀ ਸਟੈਂਡ ਵਾਲੇ ਤਾਂ ਕਹਿ ਰਹੇ ਨੇ ਕਿ ਝਾੜੂ ਵਾਲੇ ਜਿੱਤਣਗੇ। ਇੱਥੇ ਬੱਸਾਂ ਵੀ ਆ ਗਈਆਂ ਨੇ, ਲੋਕਾਂ ਨੇ ਸਫ਼ਰ ਵੀ ਕਰਨਾ ਹੈ। ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਕਿ ਇਸ ਵਾਰ ਬਾਜੀ ਕੌਣ ਮਾਰੇਗਾ, ਕੌਣ ਜਿੱਤੇਗਾ ਔਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕ ਕਿਸ ਨੂੰ ਜਿਤਾ ਰਹੇ ਨੇ। ਤਾਂ ਬੱਸਾਂ ਇੱਥੇ ਪਹੁੰਚ ਚੁੱਕੀਆਂ ਨੇ, ਗੱਲਬਾਤ ਜਿਹੜੀ ਕਰਾਂ। ਬਾਈ, ਕੀ ਹਾਲ ਹੈ, ਠੀਕ ਹੋ?
ਹਾਂਜੀ, ਠੀਕ ਹੈ ਜੀ।
ਕੱਲ ਰਿਜ਼ਲਟ ਆ ਰਿਹਾ।
ਦੇਖੋ ਕੀ ਬਣਦਾ।
ਕੀ ਲੱਗਦਾ?
ਇਸ ਵਾਰ ਐਂ ਲੱਗਦਾ ਵੀ ਜਿਹੜੀ ਫਾਈਟ ਆ ਬੜੀ ਸਖਤ ਹੈਗੀ ਆ।
ਹਾਂ।
ਤੇ ਪਰ ਪੰਜਾਬ ਦੇ ਵਿੱਚ ਅਸੀਂ ਇਹ ਮੰਨਦੇ ਆ ਵੀ ਕਾਂਗਰਸ ਉੱਤੇ ਰਹੂਗੀ।
ਕਾਂਗਰਸ ਉੱਤੇ ਰਹੇਗੀ। ਔਰ ਫਤਿਹਗੜ੍ਹ ਸਾਹਿਬ?
ਫਤਿਹਗੜ੍ਹ ਸਾਹਿਬ ਦਾ ਵੀ ਇਹੀ ਹੈ ਜੀ, ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਉਮੀਦਵਾਰ।
ਕਾਂਗਰਸ ਉੱਤੇ ਰਹੇਗੀ। ਠੀਕ ਹੈ। ਬਾਈ, ਕੀ ਲੱਗਦਾ ਇਸ ਵਾਰ ਕੌਣ ਜਿੱਤੇਗਾ?
आप इसको कह सकते हैं जो जीतेगा, बढ़िया बात है।
ਹਵਾ ਕਿੰਦੀ ਰਹੀ ਇਸ ਵਾਰ ਪੂਰੇ ਇਲੈਕਸ਼ਨ 'ਚ?
ਇਲੈਕਸ਼ਨ 'ਚ दो बंदों की हवा है, कांग्रेस की या झाड़ू वाले की।
ਕਾਂਗਰਸ ਤੇ ਝਾੜੂ। ਤੁਹਾਨੂੰ ਕੀ ਲੱਗਦਾ ਇਸ ਵਾਰ ਕੌਣ ਜਿੱਤੇਗਾ?
इसमें कांग्रेस की उम्मीद है हमको।
ਕਾਂਗਰਸ ਲੱਗ ਰਹੀ।
हाँ, ਕਾਂਗਰਸ की।
ਕਾਂਗਰਸ ਲੱਗ ਰਹੀ ਹੈ। ਹੋਰ ਲੋਕਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਸ ਵਾਰ ਬਾਜੀ ਕੌਣ ਮਾਰੇਗਾ, ਕੌਣ ਜਿੱਤੇਗਾ ਔਰ ਲੋਕ ਜਿਹੜੇ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਸ ਨੂੰ ਫਤਵਾ ਜਿਹੜਾ ਵਾ ਉਹ ਜਾਰੀ ਕਰਦੇ ਨੇ। ਗੱਲਬਾਤ ਤੇਜ਼ੀ ਦੇ ਨਾਲ ਕਰ ਲੈਂਦੇ ਆ ਕਿ ਸਮਰਾਲੇ ਦੇ ਵਿੱਚ ਲੋਕਾਂ ਨੇ ਕਿਸ ਦੇ ਹੱਕ 'ਚ ਵੋਟ ਪਾਈ ਹੈ। ਬਾਈ, ਕੀ ਹਾਲ ਹੈ, ਠੀਕ ਹੋ?
ਭਾਈ ਮੈਂ
ਗਰਮੀ ਪੂਰੀ ਕੱਟੀ ਪਈ ਹੈ, ਜੂਸ ਜਾਸ ਵੇਚ ਰਹੇ ਹੋ?
ਮੈਂ ਗੱਲ ਨਹੀਂ ਕਰਨਾ ਚਾਹੁੰਦਾ।
ਵੋਟਾਂ ਪਾਈਆਂ ਸੀ ਵੈਸੇ?
ਵੋਟਾਂ ਤਾਂ ਪਾਈਆਂ ਸੀਗੀਆਂ ਜੀ, ਹਾਂਜੀ।
ਹੈਂ? ਹਵਾ ਕਿੰਦੀ ਲੱਗਦੀ ਇਸ ਵਾਰ?
ਹਵਾ ਬਹੁਤ ਜ਼ਿਆਦਾ ਗਰਮੀ ਲੱਗਦੀ ਜੀ।
ਹਵਾ ਗਰਮੀ ਲੱਗ ਰਹੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਵੈਸੇ ਕਿਹੜੀ ਪਾਰਟੀ ਦੀ ਕਿਹੜੀ ਹਵਾ ਲੱਗਦੀ ਹੈ?
ਹਾਂਜੀ।
ਕਿਹੜੀ ਪਾਰਟੀ ਲੱਗਦਾ ਜਿੱਤੇਗੀ?
ਹੁਣ ਜੋ ਜਿਹਨੇ ਪਰਮਾਤਮਾ ਨੇ ਚਾਹਣਾ ਜੀ, ਇਹਨੇ ਜਿਹਦੀ ਕਿਸਮਤ ਹੋਈ ਜੀ, ਠੀਕ ਹੈ, ਉਹਨੇ ਬਣਨਾ ਜੀ।
ਹਾਂ, ਸਮਰਾਲੇ 'ਚ ਕਿੰਦੀ ਹਵਾ ਕਿੰਦੀ ਸੀ?
ਅੱਜ ਤਾਂ ਇਹ ਬਾਬੇ ਦੇ ਰਹਿਣੀ ਜੀ, ਅਸੀਂ ਦੱਸ ਦਾਂਗੇ ਤੁਹਾਨੂੰ।
ਬਾਬੇ ਨਹੀਂ, ਭਵਿੱਖਬਾਣੀ ਨਹੀਂ ਕਰਦਾ।
ਹਾਂਜੀ ਹਾਂਜੀ ਹਾਂਜੀ, ਅੱਜ ਤਾਂ ਇਹੀ ਪਤਾ ਰੱਬ ਨਾਲ।
ਠੀਕ ਹੈ। ਬਾਈ ਜੀ, ਕਿਵੇਂ, ਠੀਕ ਹੋ?
ਹਾਂਜੀ, ਵਧੀਆ ਜੀ।
ਕੀ ਲੱਗਦਾ ਇਸ ਵਾਰ ਸਮਰਾਲਾ ਕੌਣ ਜਿੱਤ ਰਿਹਾ?
ਚਲੋ ਲੋਕਾਂ ਨੇ ਕਰਤਾ ਜਾਨੀ ਅਸੀਂ ਨਹੀਂ ਕਹਿ ਸਕਦੇ ਇਹ ਤਾਂ ਹੁਣ ਜਿਹੜੇ।
ਹਾਂ, ਸਮਰਾਲੇ 'ਚ ਮਾਹੌਲ ਕਿਹੜੀ ਪਾਰਟੀ ਦੇ ਹੱਕ 'ਚ ਸੀ?
ਨਹੀਂ, ਸਾਡਾ ਤਾਂ ਏਰੀਆ ਬਹਿਲੋਲਪੁਰ ਪੈਂਦਾ ਆ ਤੇ ਅਸੀਂ ਤਾਂ ਉਧਰ ਫਤਿਹਗੜ੍ਹ ਸਾਹਿਬ 'ਚ ਪੈਂਦੇ ਸੀਗੇ।
ਹਾਂ, ਅੱਛਾ, ਉਧਰ ਕਿੰਦੀ ਹਵਾ ਸੀਗੀ?
ਉਧਰ ਤਾਂ ਵੈਸੇ ਝਾੜੂ ਵਾਲਿਆਂ ਦੀ ਉਹ ਹੈ।
ਝਾੜੂ ਵਾਲਿਆਂ ਦੀ ਹਵਾ ਸੀ।
ਹਾਂਜੀ ਹਾਂਜੀ।
ਝਾੜੂ ਵਾਲਿਆਂ ਦੀ। ਬਾਈ, ਕਿਵੇਂ, ਠੀਕ ਹੋ? ਦੇਖੀ ਜਾਂਦੇ ਹੋ?
ਤੁਹਾਨੂੰ ਦੇਖ ਰਿਹਾ ਸੀ ਵੀਰੇ, ਮੈਂ ਟੀਵੀ ਤੇ ਦੇਖਦਾ ਰੋਜ਼ ਅੱਜ।
ਅੱਛਾ, ਟੀਵੀ ਤੇ ਦੇਖਦੇ ਹੋ। ਕਿਵੇਂ, ਠੀਕ ਹੋ?
ਬਹੁਤ ਵਧੀਆ।
ਕੀ ਲੱਗਦਾ ਇਸ ਵਾਰ ਫਤਿਹਗੜ੍ਹ ਸਾਹਿਬ ਕਿਹਨੂੰ ਜਿਤਾ ਰਹੇ ਹੋ?
ਫਿਰ ਅਸੀਂ ਝਾੜੂ ਜਿਤਾ ਰਹੇ।
ਝਾੜੂ। ਮੁਕਾਬਲਾ ਕਿੰਦਾ ਕਿੰਦਾ?
ਝਾੜੂ ਦਾ ਹੀ ਹੈ।
ਝਾੜੂ ਦਾ। ਕਿੰਨੀਆਂ ਕੁ ਸੀਟਾਂ ਲੈ ਜਾਣਗੇ ਝਾੜੂ ਵਾਲੇ?
ਮੰਨ ਕੇ ਚੱਲੋ ਲੈ ਜਾਣਗੇ 10 ਸੀਟਾਂ।
10 ਸੀਟਾਂ ਲੈ ਜਾਣਗੇ, ਠੀਕ ਹੈ। ਗੱਲਬਾਤ ਜਿਹੜੀ ਆ ਹੋਰ ਲੋਕਾਂ ਦੇ ਨਾਲ। ਬਾਈ, ਕਿਵੇਂ, ਠੀਕ ਹੋ? ਕੀ ਲੱਗਦਾ ਇਸ ਵਾਰ ਕੌਣ ਜਿੱਤੇਗਾ?
ये समझ से बाहर है।
ਸਮਝ ਸੇ ਬਾਹਰ ਹੈ। ਵੋਟ ਡਾਲੀ ਸੀ?
वोट डाले थे।
ਹਾਂ, ਹਵਾ ਕਿੰਦੀ ਨਜ਼ਰ ਆਂਦੀ?
हाँ जी।
ਹਵਾ ਕਿਸਕੀ ਨਜ਼ਰ ਆ ਰਹੀ ਥੀ ਇਸ ਵਾਰ?
ਜੋ ਹਵਾ ਹੈ ਜੋ ਚਲਤੀ ਹੈ ਨਾ।
ਕਿਹੜੀ ਪਾਰਟੀ ਲੱਗਦਾ ਕਿ ਜਿੱਤੇਗੀ? ਦੇਸ਼ 'ਚ ਕੌਣ ਜਿੱਤੇਗਾ?
ਜਿੱਤਣ ਦੇ ਆਸਾਰ ਸੀਗੇ ਜਿਹਦੇ।
अब यहाँ के लोग तो कह रहे हैं कांग्रेस।
ਹਾਂ।
यहाँ के लोग के मेरा तो इतना पढ़े लिखे है नहीं जो हमें समझ।
ਅੱਛਾ, ਕਾਂਗਰਸ ਕਹਿ ਰਹੇ।
हाँ।
ਠੀਕ ਹੈ, ਚਲੋ ਹੋਰ ਲੋਕਾਂ ਨਾਲ ਗੱਲਬਾਤ ਜਿਹੜੀ ਕਰ ਲੈਂਦੇ ਆ ਕਿ ਇਸ ਵਾਰ ਹਵਾ ਕਿਸ ਪਾਰਟੀ ਦੀ ਰਹੀ ਹੈ ਔਰ ਕੌਣ ਜਿੱਤੇਗਾ। ਇੱਥੇ ਦਾਤਾ ਸਿੰਘ ਦਾ ਮਸ਼ਹੂਰ ਢਾਬਾ ਵਾ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਹਾਲ ਹੈ?
ਠੀਕ ਆ ਜੀ, ਵਧੀਆ ਐਨ।
ਕੀ ਲੱਗਦਾ ਲੋਕਾਂ ਨੇ ਇਸ ਵਾਰ ਕਿਹਨੂੰ ਜਿਤਾਤਾ ਹੈ?
ਕੋਈ ਪਤਾ ਨਹੀਂ ਜੀ, ਹੁਣ ਆਏ ਤੋਂ ਪਤਾ ਲੱਗੂਗਾ।
ਸਮਰਾਲੇ ਹਵਾ ਕਿੰਦੀ ਰਹੀ ਹੈ?
ਬਈ ਦੇਖੋ ਜੀ, ਸਾਰਿਆਂ ਦੀ ਆਪੋ ਆਪਣੀ ਹਵਾ, ਹੁਣ ਕੋਈ ਕਿਹਾ ਨਹੀਂ ਜਾ ਸਕਦਾ।
ਹਾਂ, ਚਲੋ ਬਾਈ, ਕਿਵੇਂ, ਠੀਕ ਹੋ? ਬਣ ਰਹੇ ਪਰਾਂਠੇ ਬਣ ਰਹੇ ਆ? ਕੀ ਲੱਗਦਾ ਇਸ ਵਾਰ? ਬਾਈ ਜੀ, ਕੀ ਲੱਗਦਾ ਇਸ ਵਾਰ?
ਹਾਂਜੀ ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਹੋਰ ਵਧੀਆ, ਤੁਸੀਂ ਸੁਣਾਓ ਆਪਣਾ ਜੀ?
ਵਧੀਆ। ਕੀ ਲੱਗਦਾ ਇਸ ਵਾਰ ਕੌਣ ਜਿੱਤ ਰਿਹਾ ਇੱਥੇ?
ਬਸ ਜਿਹੜਾ ਜਿੱਤਣਾ ਜੀ, ਬਸ ਖੁਸ਼ੀ ਮਨਾ ਦੇਣੀ ਹੈ ਕੱਲ ਨੂੰ ਜੀ।
ਜਿਹੜੇ ਗਲਾਸ ਪਏ ਨੇ ਜਾਂ ਗੰਦ ਪਾ ਰਹੇ ਆ, ਉਹਨਾਂ ਨੂੰ ਵੀ ਕਹੋ ਮਾੜਾ ਮੋਟਾ।
ਦੱਸੋ ਕੌਣ ਗੰਦ ਪਾ ਰਿਹਾ?
ਆਹ ਦੇਖੋ ਤੁਹਾਡੇ ਸਾਹਮਣੇ ਉਹ
ਹਾਂ, ਜਿਹੜੇ ਆਮ ਲੋਕ ਜਿਹੜੇ ਸਫਾਈ ਨਹੀਂ ਕਰਦੇ ਜਾਂ ਕਿਵੇਂ ਹੈ?
ਜੋ ਜਿਹੜੇ ਠੰਡੇ ਆ, ਜਿਵੇਂ ਹੁਣ ਇਹ ਆ, ਇਹਨਾਂ ਨੂੰ ਮਾੜਾ ਜਿਹਾ ਦੱਸੋ।
ਹਾਂ।